ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਣ ਵਾਲੀ ਹੈ, ਇੱਕ ਤੋਕੜ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਸਹਿਣੇ ਦੇ।
ਨੇੜੇ ਭਦੌੜ ਆ ਗਿਆ ਜੀ, ਪੱਖੋ ਕੈਂਚੀਆਂ।
ਮੋਬਾਈਲ ਨੰਬਰ ਬੋਲ ਦਿਓ।
9877477376 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਲੂਣ ਸੂੰਦੀ ਆ, ਚਾਰ ਦੰਦ ਆ ਜੀ।
ਪਲੂਣ ਆ, ਚਾਰ ਦੰਦ। ਕਿੰਨੇ ਦਿਨ ਲੈਂਦੀ ਆ ਬਾਈ ਇਹ?
ਇਹ ਹਫਤਾ ਲੈ ਜੂ ਜੀ।
ਹਫ਼ਤੇ ਕੁ ਦੀ ਕੱਚੀ ਆ। ਕੀ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦਾ ਹੈਗਾ ਸੀ ਜੀ 25 ਕਿਲੋ ਦੀ ਮਾਂ ਦਾ ਜੀ।
ਠੀਕ ਆ ਬਾਈ, ਖੋਲੀ ਬਾਈ, ਤੋਰ ਕੇ ਦਿਖਾ ਦੇ। ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵਿੱਡ ਚੰਗਾ, ਬਰੀਡ ਚੰਗੀ ਆ। ਫੇਸ ਦਿਖਾਵਾਂਗੇ ਨੇੜ ਤੋਂ, ਫੇਸ ਬੜਾ ਪਿਆਰਾ ਲੈ। ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਾਈ ਬਹੁਤ ਆ। ਪਹਿਲਾ ਸੂਆ, ਦੰਦਾਂ 'ਚ ਵੈੜ ਆ, ਚਾਰ ਦੰਦ ਆ। ਤੋਰ ਦੇ ਬਾਈ, ਮਾੜੀ ਲੰਮੀ ਤੋਰ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ ਲੈ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਆਰਡਰ ਨੇੜ ਤੋਂ ਚੈੱਕ ਕਰਵਾਵਾਂਗੇ। ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਲੈ ਕਿਆ ਬਾਤ ਆ, ਲੈ ਚੱਲ ਬਾਈ ਅੰਦਰ ਹੀ ਲੈ ਚੱਲ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਆਪਾਂ ਫੋਨ ਤੇ ਹੀ ਕਰਨਾ ਹੈ, ਕੱਚੀ ਆ।
ਜਾਇਜ਼ ਹੀ ਹੋਊਗਾ।
ਜਾਇਜ਼ ਹੀ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਨੇ ਕਮਾਲ ਦਾ ਤਿਆਰ ਕਰਨਾ। ਜਿਹੜੀ ਤਿਆਰੀ ਹੈ ਨਾ, ਫਿਟਿੰਗ ਆ ਲੇਵੇ ਦੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ ਆ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ। ਕਿਆ ਬਾਤ, ਠੰਡੀ ਠੁੰਡੀ ਫੁੱਲ ਆ ਹੈ।
ਫੁੱਲ ਆ ਜੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਪਰ ਕਰਾਂਗੇ ਬਾਈ ਫੋਨ ਤੇ, ਵੈੜ ਕਰ ਚੰਗੀ ਆ। ਅੱਗੇ ਬਾਈ 2 ਨੰਬਰ ਤੇ ਤੋਕੜ।
ਇਹ ਤੋਕੜ ਆ ਜੀ।
ਕਿਹੜਾ ਸੂਆ ਵੀਰੇ?
ਇਹ ਤੀਜਾ ਸੂਈ ਵੀ।
ਤੀਜਾ ਸੂਈ ਵੀ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਤਾਂ ਕੋਈ ਪਤਾ ਨਹੀਂ ਜੀ, ਆਪਾਂ ਐਵੇਂ ਕਹਿ ਦਈਏ। ਹੀਟ ਚ ਆਈ ਵੀ ਹੈਗੀ, ਦੁੱਧ ਦੇ ਥੱਲੇ ਸੀਗਾ 11 ਕਿਲੋ, ਹੁਣ ਹੀਟ ਚ ਆਉਣ ਕਰਕੇ ਬਸ 7-8 ਕਿਲੋ ਦੁੱਧ ਹੋਊ।
ਹੂੰ ਹੂੰ ਠੀਕ ਆ ਬਾਈ, ਪੰਜ ਦੋ ਡੰਗ ਚੋਲੇ ਬਾਈ।
ਹਾਂ, ਦੋ ਡੰਗ ਚੋਲੇ।
ਖੋਲਿਓ ਬਾਈ ਤੋਰ। ਫੈਂਟ ਚੰਗੀ ਆਉਂਦੀ ਹੋਊ ਨਾ?
ਫੈਟ ਵਧੀਆ ਆਉਂਦੀ ਹੈ ਜੀ, ਚਾਰ ਆਉਂਦੀ ਹੈ।
ਫੈਂਟ ਬਾਈ ਕਹਿੰਦਾ ਚੰਗੀ ਆਉਂਦੀ ਆ, ਕਿਉਂ ਤੋਕੜਾ ਨਾ ਬਈ, ਫੈਂਟ ਚੰਗੀ, ਉਹ ਦੁੱਧ ਗਾੜਾ ਹੋ ਜਾਂਦਾ। ਕੱਦ ਚੰਗਾ, ਸਮੀ ਪਲੀ ਆ ਬਾਈ ਤੇ ਫੁੱਲ ਕੱਦ ਆ। ਆਰਡਰ ਕਮਾਲ ਦਾ, ਨਾੜਾ ਨੂੜਾ ਲੇਵੇ ਤੇ ਬਹੁਤ ਨੇ ਬਾਈ। ਨੇੜ ਤੋਂ ਚੈੱਕ ਕਰਵਾਉਣੇ। ਚਵਾਈ ਕਿਵੇਂ ਆ ਭਰਾ ਜੀ?
ਚਵਾਈ ਪੂਰੀ ਵਧੀਆ ਜੀ ਇਹਦੀ।
ਇੱਕ ਨੰਬਰ ਆ ਜੀ।
ਹਾਂਜੀ, ਠੰਡੀ ਸੀਲ ਆ ਜੀ।
ਠੀਕ ਹੈ, ਥਣ ਦੇਖੋ, ਕਿਆ ਬਾਤ ਆ, ਨਾੜਾ ਨੂੜਾ ਦੇਖੋ ਬਈ ਲੇਵੇ ਤੇ ਫੁੱਲ।
ਇਹਦਾ ਬਸ ਸੇਵਾ ਸੂਵਾ ਕਰਨੀ ਹੋਵੇ ਦੁੱਧ ਹੋਰ ਵੀ ਵੱਧ ਜੂ ਲੇਵੇ ਵਾਲੀ ਵੈੜ ਆ।
ਠੀਕ ਆ, ਕੀ ਮੁੱਲ ਇਹਦਾ ਜਾਇਜ਼?
ਇਹਦਾ ਬਸ ਦੇਣ ਲੈਣੀ ਜੀ 18,000 ਰੁਪਈਆ।
ਮਾਨਤਾਨ ਹੋ ਠੀਕ, ਓਕੇ।
ਮਾੜਾ ਮੋਟਾ ਹੋਊ, ਬਾਹਲਾ ਨਹੀਂ।
18,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।